ਕਿਵੇਂ ਕਿਹਾ ਸੀ ਬੀਬੀ, ਤੀਆਂ ਵਿਦਾ ਕਰਦੇ ਸੀ?
ਜਦ ਤੀਆਂ ਵਿਦਾ ਕਰਦੇ ਨੇ, ਬਹੂ ਪ੍ਰਾਹੁਣਾ ਬਣਦੇ।
ਅੱਛਾ।
ਹਾਂ, ਮੇਰੀ ਭੈਣ ਤਾਂ ਬਣੀ ਬਹੂ। ਜਿਹੜੀ ਸਾਡੀ ਸਹੇਲੀ ਸੀ, ਉਹ ਪ੍ਰਾਹੁਣਾ ਬਣ ਗਈ। ਹਾਂ, ਫਿਰ ਬਹੂ ਪ੍ਰਾਹੁਣਾ ਬਣ ਬਣ ਕੇ ਉਹ ਫਿਰ ਪ੍ਰਾਹੁਣਾ ਲੈਣ ਆਉਂਦਾ, ਬਹੂ ਬਣ ਕੇ ਉਹਨੂੰ ਲੈ ਕੇ ਜਾਂਦਾ। ਹਾਂ, ਫਿਰ ਸਹੁਰੇ, ਉਹਦੇ ਸਹੁਰੇ ਹੁੰਦੇ ਨਾ ਬਣਾਏ ਹੋਏ। ਅੱਡੋ ਅੱਡੀਆਂ ਬਣਾਈ ਖੜ੍ਹੀਆਂ ਹੁੰਦੀਆਂ ਕੁੜੀਆਂ, ਇੱਕ ਪਾਸੇ ਪੇਕੇ ਹੁੰਦੇ, ਇੱਕ ਪਾਸੇ ਸਹੁਰੇ ਹੁੰਦੇ।
ਅੱਛਾ।
ਹਾਂ। ਡੋਡੀਆਂ ਆਪਾਂ ਖੜ੍ਹੇ ਆਂ ਕੁੜੀਆਂ, ਬੋਲੀਆਂ ਪਾਉਂਦੇ ਆ।
ਹਾਂ।
ਫਿਰ ਉਹ ਕੁੜੀ ਨੂੰ ਵਿਦਾ ਕਰਦੇ, ਵਿਦਾ ਕਰਕੇ ਤੋਰਦੀਆਂ।
ਅੱਛਾ, ਬੋਲੀਆਂ ਪਾ ਪਾ ਵਿਦਾ ਕਰਦੀਆਂ ਇੱਧਰ ਉੱਧਰ, ਹੈਂ?
ਵਿਦਾ ਕਰਦੀਆਂ, ਹਾਂ।
ਅੱਛਾ, ਵੀ ਅਸੀਂ ਪੇਕੇ ਆਂ, ਵੀ ਵਿਦਾ ਕਰਦੇ ਆਂ, ਹੈਂ?
ਹਾਂ, ਵਿਦਾ।
ਵੀ ਹੁਣ ਸਹੁਰਿਆਂ ਨੂੰ ਜਾਊਗੀ ਕੁੜੀ, ਵੀ ਅੱਜ ਵਿਦਾ, ਅੱਜ ਬੱਲੋ ਪੈ ਗਈ ਵੀ, ਹੈਂ?
ਅੱਜ ਬੱਲੋ ਪੈ ਜੂਗੀ।
ਵੀ ਅੱਜ ਤੋਂ ਵਿਦਾ ਕਰਤੀ ਮਤਲਬ ਕੁੜੀ।
ਹਾਂ, ਅੱਜ ਵਿਦਾ ਹੋ ਗਈ ਬਈ ਚੱਲ ਹੁਣ ਭਾਈ ਕੱਲ੍ਹ ਨੂੰ ਇਹਨੇ ਸਹੁਰਿਆਂ ਨੂੰ ਵਗ ਜਾਣਾ।
ਹਾਂ।
ਅੱਜ ਤੀਆਂ ਵਿਦਾ ਹੋ ਗਈਆਂ।
ਹਾਂ, ਹਾਂ, ਹਾਂ। ਬੀਬੀ, ਫਿਰ ਜਦੋਂ ਤੁਸੀਂ ਬੱਲੋ ਪਾ ਦਿੰਦੀਆਂ ਸੀ, ਤੀਆਂ ਵਿਛੜਦੀਆਂ ਸੀ, ਫਿਰ ਤੁਹਾਨੂੰ ਕਿਵੇਂ ਲੱਗਦਾ ਸੀ ਉਹਦੇ ਵਿੱਚ ਵੀ ਅਸੀਂ ਅੱਜ ਵਿਛੜਾਂਗੇ?
ਬਹੁਤ ਔਖਾ ਲੱਗਦਾ ਵੀ ਕੁੜੀਆਂ ਹੁਣ ਸਹੁਰੇ ਨੂੰ ਆਪੋ ਆਪਣੇ ਜਾਣਗੀਆਂ ਭਾਈ, ਆਪਾਂ ਸਹੇਲੀਆਂ ਮਸਾਂ ਇਕੱਠੀਆਂ ਹੋਈਆਂ ਤੀਆਂ ਆਪਣੇ ਪਿਆਰ ਤੇ ਆਪਾਂ।
ਕਿੰਨੇ ਦਿਨ ਤੀਆਂ ਚੱਲਦੀਆਂ ਸੀ? ਹਾਂ।
ਹਾਂ, ਮਿਲਦੀਆਂ ਤੀਆਂ।
ਰੋਜ਼ ਜਾਂਦੀਆਂ ਸੀ ਨਾ?
ਰੋਜ਼ ਜਾਂਦੀਆਂ ਤੀਆਂ।
ਹਾਂ, ਫਿਰ ਉਹ ਤੇ ਬੋਲੀ ਪਾ ਦਿਓ ਕੋਈ ਵੀ ਜਦੋਂ ਤੁਸੀਂ ਵਿਛੜਦੀਆਂ ਸੀ ਸਹੇਲੀਆਂ।
ਵਿਛੜਦੀਆਂ ਤੀਆਂ, ਕਹਿੰਦੀਆਂ ਤੀਆਂ ਕੁੜੀਆਂ।
ਕਿਵੇਂ ਪਾਈ ਸੀ ਬੋਲੀ?
ਪਾਵਾਂ ਭਾਈ?
ਪਾ ਦਿਓ।
ਬਹੁਤਾ ਪਿਆਰ ਨਾ ਸਹੇਲੀਓ ਰੱਖਿਓ, ਰੋ ਰੋ ਵਿਛੜਾਂਗੇ। ਬਹੁਤਾ ਪਿਆਰ ਨਾ
ਸਹੇਲੀਓ ਰੱਖਿਓ, ਰੋ ਰੋ ਵਿਛੜਾਂਗੇ। ਸਹੀ ਗੱਲ ਹੈ ਬੀਬੀ, ਰੋ ਰੋ ਕੇ ਵਿਛੜਦੀਆਂ ਨੇ ਫਿਰ ਸਹੇਲੀਆਂ ਨਾ। ਤੁਸੀਂ ਤਾਂ ਬੀਬੀ ਬਹੁਤ ਸੋਹਣੇ।
ਭੈਣਾਂ ਨੂੰ ਭਾਈ ਨਿੱਤ ਮਿਲਦੇ, ਕਦੇ ਮੇਲੇ ਨਾ ਵਿਛੜੀ ਸਹੇਲੀ।
ਅੱਛਾ, ਪਾ ਦਿਓ।
ਭੈਣਾਂ ਨੂੰ ਭਾਈ ਨਿੱਤ ਮਿਲਦੇ, ਕਿਤੇ ਮੇਲੇ ਨਾ
ਵਿਛੜੀ ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਹੋਰ ਬੀਬੀ?
ਹੋਰ ਕਹਿਣਾ? ਤੋੜ ਲੈ ਕਰੀਰਾਂ ਨਾਲੋਂ ਡੇਰਨੇ ਪਿਆਰ ਸਹੇਲੀ ਦਾ, ਸੱਪ ਬਣ ਕੇ
ਕਾਲਜੇ ਮੇਲੇ ਪਿਆਰ ਸਹੇਲੀ ਦਾ। ਦੇਖ ਲਓ, ਬੱਲੋ ਪਾਣ ਵੇਲੇ ਕਿੰਨੀਆਂ ਸੋਹਣੀਆਂ ਬੋਲੀਆਂ ਪਾਉਂਦੀਆਂ ਸੀ, ਫਿਰ ਆਪਦੀਆਂ ਪਾਉਂਦੀਆਂ ਸੀ, ਹੈ ਨਾ?
ਹਾਂ, ਹਾਂ।
ਇੱਕ ਮੈਂ ਪਾ ਦਾਂ ਬੀਬੀ ਵਿੱਚ ਹੁਣ?
ਪਾ ਦੇ ਭਾਈ।
ਅਸੀਂ ਐਂ ਪਾਉਂਦੇ ਹੁੰਦੇ ਸੀ, ਜਦੋਂ ਸਾਡੇ ਨਾ ਵਿਛੜਦੀਆਂ ਸੀਗੀਆਂ ਤੀਆਂ, ਤੇ ਅਸੀਂ ਫਿਰ ਪਿੰਡ ਦੇ ਵਿਚਾਲੇ ਆ ਜਾਣਾ। ਪਿੰਡ ਦੇ ਵਿਚਾਲੇ ਆ ਕੇ ਮਤਲਬ ਕਿ ਉਹਦੀ ਲਾਲਿਆਂ ਦੀ ਦੁਕਾਨਾਂ ਨੂੰ ਦੇਖ ਦੇਖ ਕੇ ਫਿਰ ਲਾਲੇ ਤੇ ਬੋਲੀਆਂ ਪਾਣੀਆਂ ਅਸੀਂ ਨੇ।
ਗਿੱਧੇ ਪਾਉਂਦੀਆਂ ਹੁੰਦੀਆਂ।
ਹਾਂ, ਲਾਲੇ ਤੇ ਫਿਰ ਬੋਲੀ ਪਾਣੀ ਅਸੀਂ ਨੇ ਵੀ ਉਦੋਂ ਨਾ ਫਿਰ ਉਹ ਤੋਂ ਬਾਅਦ ਰੱਖੜੀਆਂ ਆ ਜਾਂਦੀਆਂ ਨੇ ਨਾ, ਫਿਰ ਉਹਦੇ ਕੋਲੋਂ ਲੋਗੜੀ ਮੰਗਦੀ ਹੈ, ਕਿਉਂਕਿ ਲੋਗੜੀ ਦੀਆਂ ਉਹ ਹੁੰਦੀ ਸੀਗੀਆਂ ਰੱਖੜੀਆਂ ਪਹਿਲਾਂ ਲੋਗੜੀ ਦੀਆਂ ਬਣਾਇਆ ਕਰਦੇ ਘਰੇ, ਹੈ ਨਾ?
ਕਾਲੇ ਕਾਲੇ ਧਾਗੇ ਹੁੰਦੇ।
ਹਾਂ, ਕਾਲੇ ਧਾਗੇ ਨਾਲ। ਫਿਰ ਉਹ ਕਹਿੰਦੀਆਂ ਨੇ, ਹਾਂ, ਉਹਨੂੰ ਦੇਖ ਕੇ ਫਿਰ ਬੋਲੀ ਪਾਉਂਦੀਆਂ ਨੇ।
ਹਰੇ ਫੁੱਲ। ਪਾਉਂਦੀਆਂ, ਹਾਂ।
ਉਹਨੂੰ ਕਹਿੰਦੀਆਂ ਨੇ ਫਿਰ ਲਾਲੇ ਨੂੰ, ਕਹਿੰਦੀ, ਦੇ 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 ਵੇ ਕਰਿਆੜਾ ਕਾਲੀ ਲੋਗੜੀ ਗੁੰਦਣੀ ਭਤੀਜੇ ਦੇ, ਦੇ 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 ਵੇ ਕਰਿਆੜਾ ਕਾਲੀ ਲੋਗੜੀ ਗੁੰਦਣੀ ਭਤੀਜੇ ਦੇ।
ਅੱਗ ਲੱਗ ਜੇ ਘਰਿਆੜਾ ਤੇਰੀ ਹੱਟ ਨੂੰ, ਵਿੱਚੇ ਮੱਚੇ ਕਾਲੀ ਲੋਗੜੀ। ਅੱਗ ਲੱਗ ਜੇ ਘਰਿਆੜਾ ਤੇਰੀ ਹੱਟ ਨੂੰ, ਵਿੱਚੇ ਮੱਚੇ ਕਾਲੀ ਲੋਗੜੀ। ਕਿਉਂਕਿ ਲੋਗੜੀ ਮੰਗਦੀ ਆ ਨਾ, ਵੀ ਉਹ ਕਹਿੰਦਾ ਵੀ ਮੇਰੇ ਹੈ ਨਹੀਂ ਅੱਜ, ਫਿਰ ਉਹਨੂੰ ਗੁੱਸਾ ਆਉਂਦਾ ਵੀ ਮੈਂ ਤਾਂ ਮਸਾਂ ਲੈਣ ਆਈ ਹਾਂ ਘਰੋਂ, ਵੀ ਮਤਲਬ ਲੋਗੜੀ ਲੈਣ ਆਈ ਹਾਂ। ਕਾਲੀ ਲੋਗੜੀ ਮੱਚਣ ਨਾ ਦੇਵਾਂ, ਹੱਟ ਭਾਵੇਂ ਸਾਰੀ ਮੱਚ ਜੇ। ਕਾਲੀ ਲੋਗੜੀ ਮੱਚਣ ਨਾ ਦੇਵਾਂ, ਹੱਟ ਭਾਵੇਂ ਸਾਰੀ ਮੱਚ ਜੇ। ਹਾਂ, ਉਹ ਲੋਗੜੀ ਲੈਣ ਜਾਂਦੀ ਹੈ, ਫਿਰ ਉਹ ਜਦੋਂ ਦਿੰਦਾ ਨਹੀਂ ਹੈਗਾ ਬਾਣੀਆ, ਤਾਂ ਕਹਿੰਦੀ ਹੈ, ਅੱਗ ਲੱਗ ਜੇ ਘਰਿਆੜਾ ਤੇਰੀ ਹੱਟ ਨੂੰ, ਵਿੱਚੇ ਮੱਚੇ ਕਾਲੀ ਲੋਗੜੀ। ਫਿਰ ਬਾਣੀਆ ਕਹਿੰਦਾ, ਹੱਟ ਭਾਵੇਂ ਸਾਰੀ ਮੱਚ ਜੇ, ਪਰ ਕਾਲੀ ਲੋਗੜੀ ਨਹੀਂ ਮੱਚਣ ਦਿੰਦਾ ਕਹਿੰਦਾ। ਉਹ ਫਿਰ ਮੋੜ ਕੇ ਜਵਾਬ ਦਿੰਦਾ ਹੈਗਾ। ਹਾਂ, ਬਹੁਤ ਸੋਹਣੀਆਂ ਬੋਲੀਆਂ ਪਾਉਂਦੀਆਂ ਸੀਗੀਆਂ ਕੁੜੀਆਂ। ਦੇਖੋ ਜਿਵੇਂ ਬੱਲੋ ਪਾਈ ਜਾਂਦੀ ਸੀ, ਫਿਰ ਘਰ ਆ ਜਾਂਦੀਆਂ ਸੀ, ਫਿਰ ਆ ਕੇ ਮਾਲ ਪੂੜੇ ਖਾਣੇ, ਕਿਸੇ ਨੇ ਦੂਜੇ ਤਵੇ ਵਾਲੇ ਪੂੜੇ ਖਾਣੇ, ਖੀਰ ਬਣੀ ਹੁੰਦੀ ਸੀ, ਸਾਰੀਆਂ ਨੇ ਵਿਚਾਰੀਆਂ ਨੇ ਬੈਠ ਕੇ ਖੀਰ ਪੂੜੇ ਖਾਣੇ ਅਤੇ ਨਾਲੇ ਮਨੋ ਮਨੀ ਆਪਣੀਆਂ ਸਹੇਲੀਆਂ ਨੂੰ ਯਾਦ ਕਰਨਾ। ਪਰ ਜਦੋਂ ਅਗਲਾ ਦਿਨ ਆਉਂਦਾ ਸੀ, ਫਿਰ ਕੁਛ ਕੁ ਸਹੇਲੀਆਂ ਤਾਂ ਵਿਚਾਰੀਆਂ ਦੇ ਘਰ ਵਾਲੇ ਪਹਿਲਾਂ ਹੀ ਆਏ ਹੁੰਦੇ ਸੀ, ਉਹ ਤੁਰ ਜਾਂਦੀਆਂ ਸੀਗੀਆਂ। ਅਤੇ ਫਿਰ ਦੇਖ ਲਓ, ਕੁਛ ਵਿਚਾਰੀਆਂ ਰਹਿ ਜਾਂਦੀਆਂ ਸੀਗੀਆਂ, ਉਹ ਇੱਦੋਂ ਅਗਲੇ ਦਿਨ ਵਿਛੜ ਜਾਂਦੀਆਂ ਸੀ। ਇਸ ਤਰ੍ਹਾਂ ਵਿਛੜਦੀਆਂ ਵਿਛੜਦੀਆਂ ਵਿਚਾਰੀਆਂ ਆਪੋ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਸੀਗੀਆਂ। ਅਤੇ ਫਿਰ ਪਤਾ ਨਹੀਂ ਉਦੋਂ ਦੀਆਂ ਵਿਛੜੀਆਂ ਹੋਈਆਂ ਕਦੋਂ ਇਕੱਠੀਆਂ ਹੁੰਦੀਆਂ ਸੀ। ਅਤੇ ਇਹ ਸਾਉਣ ਦੇ ਮਹੀਨੇ ਇਸ ਕਰਕੇ ਤੀਆਂ ਲਾਈਆਂ ਜਾਂਦੀਆਂ ਨੇ, ਕਿਉਂਕਿ ਹਾਂ ਵੀ ਕੁੜੀਆਂ ਸਾਉਣ ਦੇ ਮਹੀਨੇ ਇਕੱਠੀਆਂ ਹੋ ਜਾਣ ਅਤੇ ਸਾਰੀਆਂ ਇੱਕੋ ਵਾਰੀ 'ਚ ਇਕੱਠੀਆਂ ਹੋਣ। ਵੀ ਇਹਨਾਂ ਦਾ ਦਿਨ ਹੀ ਇਹੋ ਜਿਹਾ ਰੱਖਿਆ ਗਿਆ ਅਤੇ ਇਹ ਸਾਉਣ ਦਾ ਮਹੀਨਾ ਤਾਂ ਰੱਖਿਆ ਗਿਆ ਕਿਉਂਕਿ ਇਸ ਟਾਈਮ 'ਤੇ ਨਾ ਤਾਂ ਕੋਈ ਫਸਲਬਾੜੀ ਹੁੰਦੀ ਹੈ, ਵੀ ਸਾਰੀਆਂ ਮਤਲਬ ਕਿ ਜੀਰੀਆਂ ਲੱਗੀਆਂ ਹੁੰਦੀਆਂ ਨੇ, ਬਸ ਇਕੱਲੇ ਪਾਣੀ ਦੇਣੇ ਹੁੰਦੇ ਨੇ।
ਕਪਾਹ ਹੁੰਦੀਆਂ, ਮੱਕੀਆਂ ਹੁੰਦੀਆਂ।
ਹਾਂ, ਵੀ ਤਾਂ ਕਰਕੇ ਇਸ ਟਾਈਮ 'ਤੇ ਕੋਈ ਫਸਲ ਨਹੀਂ ਹੁੰਦੀ ਹੈਗੀ, ਤਾਂ ਫਿਰ ਇਹ ਤੀਆਂ ਲਾਈਆਂ ਜਾਂਦੀਆਂ ਨੇ।
ਲਾਈਆਂ ਜਾਂਦੀਆਂ ਨੇ।
ਅਤੇ ਆਪਣਾ ਜਦੋਂ ਫੇਰ ਦੁਬਾਰਾ ਵਿਚਾਰੀਆਂ ਉਹ ਕਿਤੇ ਮਿਲਣ ਆਉਂਦੀਆਂ ਨੇ, ਤਾਂ ਉਹ ਉਸ ਟਾਈਮ 'ਤੇ ਹੀ ਮਿਲਣ ਆਉਂਦੀਆਂ ਸੀਗੀਆਂ ਆਪਣੇ ਪੇਕੇ ਘਰ, ਜਦੋਂ ਕੋਈ ਫਸਲਬਾੜੀ ਦਾ ਟਾਈਮ ਨਹੀਂ ਹੁੰਦਾ ਸੀ, ਵੀ ਸਾਰੀ ਬੀਜੀ ਹੁੰਦੀ ਸੀ। ਅਤੇ ਇਸ ਟਾਈਮ 'ਤੇ ਫਿਰ ਉਹਨਾਂ ਨੂੰ ਲੰਬਾ ਸਮਾਂ ਮਿਲ ਜਾਂਦਾ ਸੀ, ਇਸ ਕਰਕੇ ਇਹ ਤੀਆਂ ਸਾਉਣ ਦੇ ਮਹੀਨੇ ਹੀ ਲੱਗਦੀਆਂ ਨੇ।
ਵਿਹਲਾ ਟਾਈਮ ਹੁੰਦਾ।
ਹਾਂ, ਇਹ ਵਿਹਲਾ ਟਾਈਮ ਆਪੇ ਹੁੰਦਾ ਜਦੋਂ ਫਸਲਬਾੜੀ ਦਾ ਟਾਈਮ ਨਹੀਂ ਹੈਗਾ। ਅਤੇ ਇਸ ਕਰਕੇ ਜੀ ਸਾਉਣ ਦੇ ਮਹੀਨੇ ਤੀਆਂ ਲਾਈਆਂ ਜਾਂਦੀਆਂ ਨੇ। ਬੇਬੇ, ਕੋਈ ਰੱਖੜੀ ਦਾ ਗੀਤ ਸੁਣਾ ਦੇ।
ਰੱਖੜੀ ਦਾ ਗੀਤ ਭਾਈ, ਅਸੀਂ ਤਾਂ ਅੱਗੇ ਪੌਂਚੇ ਬੰਨ੍ਹਦੇ ਹੁੰਦੇ।
ਹਾਂ, ਪੌਂਚੀਆਂ।
ਪੌਂਚੀ ਬੰਨ੍ਹਦੇ ਹੁੰਦੇ, ਕਾਲੀ ਲੋਗੜੀ ਦਾ ਧਾਗਾ ਪਾਉਣਾ, ਹਰੇ ਫੁੱਲ ਆਉਂਦੇ, ਗੁਲਾਬੀ ਫੁੱਲ ਆਉਂਦੇ।
ਘਰੇ ਬਣਾਉਂਦੀਆਂ ਨਾ?
ਉਹ ਘਰੇ ਬਣਾਉਂਦੀਆਂ ਪੌਂਚੀਆਂ।
ਹਾਏ ਹਾਏ, ਉਹਦੇ ਵਿੱਚ ਤਾਂ ਅੱਡ ਹੀ ਪਿਆਰ ਹੁੰਦਾ ਸੀ ਭੈਣ ਦਾ ਨਾ, ਜਦੋਂ ਗੁੰਦ ਗੁੰਦ ਕੇ ਬਣਾਉਣਾ, ਨਾਲੇ ਭਰਾ ਦੀ ਯਾਦ ਆਉਂਦੀ ਹੈ ਨਾ।
ਘਰੇ ਫੁੱਲ ਬਣਾਉਣੇ। ਹਾਂ। ਉਹ ਫਿਰ ਜਦ ਗੁੰਦਦੇ, ਉਹ ਪੌਂਚੀ ਲਾਹ ਦਿੰਦੇ, ਹੱਥ ਧੋ ਕੇ ਫੇਰ ਬੰਨ੍ਹ ਲੈਂਦੇ ਭਾਈ।
ਹਾਂ, ਵੀ ਭੈਣ ਦੀ ਨਿਸ਼ਾਨੀ ਹੈ ਨਾ।
ਭੈਣ ਦੀ ਨਿਸ਼ਾਨੀ ਆ, ਹਾਂ।
ਬਣਾਈ ਹੋਈ, ਹੱਥਾਂ ਨਾਲ ਗੁੰਦੀ ਹੋਈ।
ਗੁੰਦੀ ਹੋਈ।
ਨਾ ਟੁੱਟਦੀ ਸੀ ਉਹ ਨਾ।
ਉਹਦਾ ਲਾਹੁੰਦੇ ਹੀ ਨਹੀਂ ਤੇ ਹੁੰਦੇ, ਐਨ ਰੱਖਦੇ ਹੁੰਦੇ।
ਹਾਂ।
ਘਰੇ ਬਣਾਉਂਦੀਆਂ।
ਤੇ ਫਿਰ ਉਹ ਸੁਣਾ ਦਿਓ, ਕੋਈ ਬੋਲੀ ਸੁਣਾ ਦਿਓ।
ਬੋਲੀ?
ਇਹ ਤੇ ਆਪਣਾ ਪੌਂਚੀ ਤੇ ਵੀ ਉਹ ਜਿਹੜੀ ਤੁਸੀਂ ਇੱਕ ਦਿਨ ਸੁਣਾਈ ਸੀ ਮੈਨੂੰ, ਉਹ ਮਤਲਬ ਕਿ ਮੱਥੇ ਤੇ ਗੁੰਦਣੀ ਹੈ, ਮਤਲਬ ਟਿੱਕਾ ਬਣਾ ਦੇ ਭਤੀਜੇ ਦਾ, ਐਂ ਜੀ ਕੋਈ।
ਅੱਛਾ, ਉਹ ਕਹਿ ਦਿੰਦੀ ਆ ਭਾਈ। ਟਿੱਕਾ ਘੜ ਦੇ ਸੁਨਿਆਰਾ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ।
ਹਾਂ, ਸੁਣਾਇਓ।
ਪੌਂਚੀ ਤਾਂ ਭਾਈ ਭਾਈ ਦੇ ਬੰਨ੍ਹਦੀ ਤੀ, ਭਤੀਜੇ ਦੇ ਟਿੱਕਾ ਗੁੰਦਦੀ ਤੀ। ਭਾਈ ਦੇ ਪੌਂਚੀ ਬੰਨ੍ਹਤੀ।
ਅੱਛਾ, ਭਾਈ ਵਾਸਤੇ, ਭਤੀਜੇ ਵਾਸਤੇ ਟਿੱਕਾ ਲੈ ਕੇ ਜਾਂਦੀ ਸੀ, ਹੈਂ?
ਹਾਂ।
ਅੱਛਾ।
ਟਿੱਕਾ ਗੁੰਦ ਦੇ ਸੁਨਿਆਰਾ, ਟਿੱਕਾ ਘੜ ਦੇ ਸੁਨਿਆਰਾ ਚਿੱਤ ਲਾ ਕੇ,
ਗੁੰਦਣਾ ਭਤੀਜੇ ਦੇ, ਟਿੱਕਾ ਘੜ ਦੇ ਸੁਨਿਆਰਾ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ। ਸਹੀ ਗੱਲ ਹੈ, ਭਤੀਜੇ ਦੀ ਸੁੱਖ ਭਾਲਦੀਆਂ ਸੀ ਵੀ ਮੇਰੇ ਭਰਾ ਦੇ ਘਰ ਭਤੀਜਾ ਵੀ, ਉਹਦੇ ਲਈ ਮੈਂ ਕੋਈ ਸੋਹਣੀ ਜਿਹੀ, ਵਧੀਆ ਜਿਹੀ ਕੋਈ ਚੀਜ਼ ਲੈ ਕੇ ਜਾਵਾਂ ਨਾ।
ਚੀਜ਼ ਲੈ ਕੇ ਜਾਵਾਂ।
ਹਾਂ ਬੀਬੀ, ਬਹੁਤ ਸੋਹਣਾ ਤੁਸੀਂ ਰੱਖੜੀ ਦਾ, ਪੌਂਚੀ ਦਾ ਗੀਤ ਸੁਣਾਇਆ।
ਸਿਉਨਾ ਦਾ ਟਿੱਕਾ ਹੁੰਦਾ ਸੀ, ਸਿਉਨੇ ਦਾ।
ਅੱਛਾ।
ਸਿਉਨਾ ਸਸਤਾ ਸੀ ਜ਼ਿਆਦਾ।
ਹੁਣ ਕੌਣ ਸੋਨੇ ਦਾ ਟਿੱਕਾ ਲੈ ਕੇ, ਹੁਣ ਚਾਂਦੀ ਦਾ ਨਹੀਂ ਕੋਈ ਲੈ ਕੇ ਜਾਂਦੀ।
ਹੁਣ ਮਹਿੰਗਾ।
ਬਹੁਤ ਵਧੀਆ ਬੋਲੀ।